ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਚਲੋ ਜੀ, ਅੱਜ ਤੁਹਾਡੇ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਆ ਸਪੈਸ਼ਲ ਮਹਿੰਦੀ ਦੀ। ਜਦੋਂ ਇਹ ਮਹਿੰਦੀ ਹੈਗੀ ਹੈ ਜੀ, ਮਤਲਬ ਕਿ ਪੱਤਿਆਂ ਦੀ ਪੀਸੀ ਹੋਈ ਮਹਿੰਦੀ ਹੈ ਇਹ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ ਤੇ ਮਤਲਬ ਕਿ ਕੋਈ ਮਤਲਬ ਕਿ ਇਹਦੇ ਵਿੱਚ ਕਲਰ ਵਗੈਰਾ ਪਾਇਆ ਨਹੀਂ, ਕੁਛ ਨਹੀਂ ਇਹਦੇ ਵਿੱਚ ਪਾਇਆ ਹੋਇਆ। ਇਹ ਓਰੀਜਨਲ ਓਰੀਜਨਲ ਪੂਰੀ ਮਹਿੰਦੀ ਆ ਤੇ ਪੱਤਿਆਂ ਦੀ ਉਹ ਰਗੜੀ ਹੋਈ ਹੈ ਇਹ। ਤੇ ਇਹ ਆਪਾਂ ਸਿਰ ਤੇ ਲਗਾਉਣ ਵਾਸਤੇ ਸਪੈਸ਼ਲ ਮੰਗਵਾਈ ਆ। ਤੇ ਜੇ ਆਪਣੀ ਕਿਸੇ ਵੀ ਭੈਣ ਦੇ ਵਾਲ, ਸਿਰ ਦੇ ਵਾਲ ਜਮੀ ਚਿੱਟੇ ਹੋ ਜਾਂਦੇ ਨੇ ਤੇ ਆਪਾਂ ਕਲਰ ਵਗੈਰਾ ਕਲਰ ਵਗੈਰਾ ਲਾਉਣ ਲੱਗ ਗਏ ਨਾ, ਜਿਹਦੇ ਨਾਲ ਆਪਣੇ ਜੋ ਵਾਲ ਨੇ ਹੋਰ ਵੀ ਜ਼ਿਆਦਾ ਚਿੱਟੇ ਹੋ ਜਾਂਦੇ ਨੇ ਤੇ ਫਿਰ ਬਹੁਤ ਵਧੀਆ ਨਹੀਂ ਲੱਗਦੇ ਹੈਗੇ ਤੇ ਭੈੜੇ ਲੱਗਣ ਲੱਗ ਜਾਂਦੇ ਨੇ, ਹਨਾ। ਤੇ ਇਸ ਲਈ ਫਿਰ ਮੈਂ ਇਹ ਸਪੈਸ਼ਲ ਮਹਿੰਦੀ ਮੰਗਵਾਈ ਆ ਤੇ ਬਹੁਤ ਵਧੀਆ ਮਹਿੰਦੀ ਹੈ ਇਹ। ਦਿਖਾਏ ਮਾੜੇ ਲਵੇ ਲਵੇ ਕਰਕੇ, ਬਹੁਤ ਵਧੀਆ ਮਹਿੰਦੀ ਹੈ ਇਹ ਤੇ ਇਹਦਾ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ, ਮਤਲਬ ਕਿ ਇਹ ਨੈਚੁਰਲ ਮਹਿੰਦੀ ਹੈ ਇਹ। ਤੇ ਇਸ ਲਈ ਫਿਰ ਮੈਂ ਇਹ ਮੰਗਵਾ ਲਈ ਤੇ ਅੱਜ ਇਹ ਮੈਂ ਥੋੜੀ ਜਿਹੀ ਮਹਿੰਦੀ ਭਿਉਂਤੀ ਹੈ। ਮੈਂ ਕਿਹਾ ਚੱਲ, ਮੈਂ ਕੇਸੀ ਨਹਾਈ ਹੋਈ ਸੀ, ਮੈਂ ਕਿਹਾ ਚੱਲ ਸਿਰ ਤੇ ਲਗਾ ਲੂੰਗੀ, ਹਨਾ, ਰਾਤ ਨੂੰ ਲਾ ਕੇ ਪੈ ਜੂੰਗੀ। ਤੇ ਇਹ ਆਪਾਂ ਨੇ ਮਹਿੰਦੀ ਘੋਲ ਕੇ ਦੋ ਤਿੰਨ ਘੰਟੇ ਰੱਖਣੀ ਆ। ਗੇਟ ਲਾ ਦੇ ਪੁੱਤ। ਤੇ ਦੋ ਤਿੰਨ ਘੰਟੇ ਮਹਿੰਦੀ ਇਹ ਘੋਲ ਕੇ ਰੱਖਣੀ ਆ ਤੇ ਘੋਲ ਕੇ ਇਹਨੂੰ ਆਪਾਂ ਨੇ ਢੱਕ ਕੇ ਰੱਖ ਦੇਣਾ ਤੇ ਜਿਹਦੇ ਨਾਲ ਫਿਰ ਬਾਅਦ ਦੇ ਵਿੱਚੋਂ ਇਹ ਕੇਸੀ ਇਸ਼ਨਾਨ ਕਰਕੇ ਤੇ ਜਦੋਂ ਆਪਣੇ ਕੇਸ ਚੰਗੀ ਤਰ੍ਹਾਂ ਸੁੱਕ ਜਾਣਗੇ ਫਿਰ ਇਹ ਆਪਾਂ ਮਹਿੰਦੀ ਵਰਤਣੀ ਆ। ਤੇ ਬਹੁਤ ਜ਼ਿਆਦਾ ਵਧੀਆ ਮਹਿੰਦੀ ਆ ਇਹ। ਤੇ ਥੋੜੀ ਜਿਹੀ ਮੈਂ ਹੱਥ ਤੇ ਲਗਾ ਕੇ ਦੇਖੀ ਸੀ ਤੇ ਲਗਾਈ ਨੂੰ ਸਾਰੇ ਪੰਜ ਕੁ ਮਿੰਟ ਹੋਏ ਨੇ। ਤੁਹਾਨੂੰ ਦੱਸਦੇ ਆ, ਦੇਖੋ ਕਲਰ ਬਹੁਤ ਵਧੀਆ ਆਇਆ ਇਹਦਾ। ਆ ਦੇਖੋ ਜੀ, ਇਹ ਵਾਲੀ ਮਹਿੰਦੀ ਦਾ ਕਲਰ ਬਹੁਤ ਵਧੀਆ ਆਇਆ, ਹਨਾ। ਕੋਈ ਇਹਦੇ ਵਿੱਚ ਮਤਲਬ ਕਿ ਇਦਾਂ ਐ ਨਹੀਂ ਹੈਗਾ ਵੀ ਕੁਛ ਮਿਲਾਵਟ ਹੈਗੀ ਕੋਈ ਚੀਜ਼ ਦੀ, ਨਾ ਨਾ ਕੁਛ ਵੀ ਨਹੀਂ ਹੈਗਾ ਤੇ ਬਹੁਤ ਵਧੀਆ ਮਹਿੰਦੀ ਨਿਕਲੀ ਹੈ ਇਹ। ਤੇ ਇੱਕ ਪੈਕਟ ਮੈਂ ਇਹ ਆਪਣੀ ਭਰਜਾਈ ਨੂੰ ਲੈ ਕੇ ਦਿੱਤਾ, ਇੱਕ ਮੈਂ ਆਪ ਰੱਖਿਆ। ਪਹਿਲਾਂ ਵੀ ਮੈਂ ਇਹ ਵਰਤੀ ਆ, ਬਹੁਤ ਵਧੀਆ ਨਿਕਲੀ ਹੈ। ਜੇ ਕਿਸੇ ਵੀ ਭੈਣ ਦੇ ਚਿੱਟੇ ਵਾਲ ਹੋਣ ਤਾਂ ਪਲੀਜ਼ ਇਹ ਮਹਿੰਦੀ ਜ਼ਰੂਰ ਵਰਤਿਓ। ਤੇ ਕੋਈ ਇਹਦੇ ਵਿੱਚ ਕਲਰ ਦੀ ਮਿਲਾਵਟ ਨਹੀਂ, ਕੁਛ ਨਹੀਂ ਹੈਗਾ, ਸਿਰਫ ਨੈਚੁਰਲ ਮਹਿੰਦੀ ਆ। ਤੇ ਬਾਕੀ ਆਪਾਂ ਦਵਾਈਆਂ ਵਗੈਰਾ ਖਾਣ ਦੀ ਲੋੜ ਨਹੀਂ ਹੈਗੀ। ਹੌਲੀ ਹੌਲੀ ਇਹ ਮਤਲਬ ਕਿ ਜੋ ਮਹਿੰਦੀ ਆ ਆਪਣੇ ਜੋ ਵਾਲ ਨੇ ਕਾਲੇ ਕਰਨੇ ਸ਼ੁਰੂ ਕਰ ਦੂਗੀ। ਤੇ ਇਹਨੂੰ ਮਹਿੰਦੀ ਨੂੰ ਹਮੇਸ਼ਾ ਜੋ ਆਪਣਾ ਲੋਹੇ ਦੀ ਬਾਟਲੀ ਹੁੰਦੀ ਆ ਉਹਦੇ ਵਿੱਚ ਭਿਓ ਕੇ ਰੱਖਣਾ। ਤੇ ਮੈਂ ਬਾਟਲੀ ਮੇਰੀ ਮਤਲਬ ਕਿ ਲਿਆਉਣ ਵਾਲੀ ਸੀ, ਮੈਂ ਕਿਹਾ ਚੱਲ ਅੱਜ ਮੈਂ ਇਦਾਂ ਹੀ ਭਿਓ ਲੈਣੀ ਆ ਤੇ ਜਦੋਂ ਫੇਰ ਲਾਉਂਗੀ ਉਦੋਂ ਫਿਰ ਮੈਂ ਬਾਟਲੀ 'ਚ ਭਿਓ ਕੇ ਰੱਖ ਲੂੰਗੀ। ਇਸ ਲਈ ਫਿਰ ਮੈਂ ਕੌਲੀ ਦੇ ਵਿੱਚ ਹੀ ਘੋਲ ਲਈ ਇਹ ਥੋੜੀ ਜਿਹੀ।
ਤੇ ਪੂਰੀ ਵਧੀਆ ਕਲਰ ਵੀ ਇਹਨੇ ਪੂਰਾ ਵਧੀਆ ਦਿੱਤਾ ਮਹਿੰਦੀ ਨੇ, ਤੇ ਬਾਕੀ ਸਮੈਲ ਵੀ ਬਹੁਤ ਵਧੀਆ ਆਉਂਦੀ ਹੈ ਇਹਦੀ। ਤੇ ਬਹੁਤ ਵਧੀਆ, ਮੈਂ ਹਰ ਇੱਕ ਭੈਣ ਨੂੰ ਇਹੀ ਕਹਿਣਾ ਚਾਹੁੰਦੀ ਆ, ਇਹ ਵੀ ਡਾਈ ਵਗੈਰਾ ਛੱਡ ਦੋ ਲਾਣੀ ਤੇ ਇਹੀ ਵਰਤਿਓ। ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਲੈ ਕੇ ਆਵਾਂਗੇ ਕੱਲ ਨੂੰ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।